ਦੂਸਰੀ ਚੀਜ਼ ਮੈਂ ਕਾਲੀਦਨ ਨੂੰ ਇੱਕ ਪੁੱਛਣਾ ਚਾਹੁੰਦਾ ਕਿ ਕੱਲ ਪਰਸੋ ਦੀ ਗੱਲ ਚੱਲ ਰਹੀ ਹੈ ਕਿ ਬੀਜੇਪੀ ਔਰ ਕਾਲੀਦਨ ਦਾ ਲੈਣ-ਦੇਣ ਚੱਲ ਰਿਹਾ ਹੈ ਪ੍ਰਦੀਪ ਕਲੇਰ ਜਿਹੜਾ ਮੁੱਖ ਕਿਊਜ਼ ਸੀਗਾ ਪੂਰੇ ਦਬਾਅ ਸਾਹ ਦੇ ਗੱਲ ਵਿੱਚ ਉਹਨੂੰ 5 ਦਿਨ ਪਹਿਲਾਂ ਅਯੁੱਧਿਆ 'ਚ ਅਮਿਸ਼ਾ ਜੀ ਦੇ ਨਾਲ ਬੈਠਾ ਥੇ ਉਹ ਉੱਥੋਂ ਦੇ ਬੀਜੇਪੀ ਦੇ ਮੰਤਰੀਆਂ ਦੇ ਨੁਮਾਇਦਿਆਂ ਦੇ ਨਾਲ ਮਿਲ ਕੇ ਹੋਣਾ ਤੇ ਉਸੇ ਦੇਣੀ ਗੱਲ ਚੱਲ ਪੈਣੀ ਕਿ ਪੱਕਾ ਗੱਲ ਤੇ ਬੀਜੇਪੀ ਦਾ ਲੈਣ-ਦੇਣ ਦਾ ਮਤਲਬ ਗੱਲ ਕਲੀਅਰ ਹੋ ਗਈ ਆ ਕਿ ਅਕਾਲੀ ਦਲ ਜੂਸੀ ਐਜੂਕੇਸ਼ਨ ਤੋਂ ਦੇ ਰਹੇ ਆ ਬਾਦਲ ਪਰਵਾਰ ਉਹ ਵਿਅਕਤੀਆਂ ਦੇ ਵਿੱਚ ਮੁੱਖ ਦੋਸ਼ੀ ਸੀ ਤੇ ਅੱਜ ਵੀ ਹੈਗਾ ਤੇ ਪਹਿਲੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਸਾਡੀ ਰਾਜਨੀਤਿਕ ਜਿਹੜੀ ਨਮਾਇਦਾ ਪਾਰਟੀ ਅਕਾਲੀ ਦਲ ਹੈ ਕੀ ਇਹ ਅਕਾਲੀ ਦਲ ਹੈ ਜਿਨੇ ਸਰਬਾਰ ਸਾਹਿਬ ਦੇ ਬਦਵੀ ਕਰਨ ਵਾਲੇ ਮੁੱਖ ਦੋਸ਼ੀ ਨੂੰ ਆਪਣੀ ਸ਼ਰਨ ਦਿੱਤੀ ਅੱਜ ਹੀ ਆਪਣੇ ਬਲਬੂਤੇ ਤੇ ਲੜਾਂਗੇ ਕੱਲ ਵੀ ਲੜਾਂਗੇ ਔਰ ਅਸੀਂ ਕਿਸੇ ਦਾ ਅਲਾਈਅንስ ਕਰਕੇ ਆਪਣੀ ਪਾਰਟੀ ਦਾ ਮੌਜੂਦ ਖਤਮ ਨਹੀਂ ਕਰ ਸਕਦੇ ਸਾਡਾ ਨਜ਼ਰ ਹੈ ਕਿ 130 ਫੋਟ ਮਾਰੀਆਂ ਪੰਜਾਬ ਕਿਸੇ ਦੀ ਪਾਰਟੀ ਮੇਰੀ ਗੱਲ ਤੋਂ ਵੀਰ ਮੇਰਾ ਉੱਥੇ ਤੇ ਜਮਲੇਆਨਾ ਸਰਕਾਰਾਂ ਨਹੀਂ ਚਲਦੀਆਂ ਦੂਸਰੀ ਚੀਜ਼ ਮੈਂ ਅਕਾਲੀ ਦਲ ਨੂੰ ਇੱਕ ਪੁੱਛਣਾ ਚਾਹੁੰਦਾ ਕਿ ਕੱਲ ਪਰਸੋਂ ਦੀ ਗੱਲ ਚੱਲ ਰਹੀ ਹੈ ਕਿ ਬੀਜੇਪੀ ਔਰ ਅਕਾਲੀ ਦਲ ਦਾ ਅਲਾਈਅንስ ਕਿਹੜਾ ਚੱਲ ਰਿਹਾ ਉਹਦੇ ਵਿੱਚ ਇੱਕ ਚੀਜ਼ ਮੈਂ ਪੁੱਛਣੀ ਚਾਹੁੰਦਾ ਕਿ ਪ੍ਰਦੀਪ ਕਲੇਰ ਜਿਹੜਾ ਮੁੱਖ ਅਕਿਊਜ਼ ਸੀਗਾ ਉਰੇ ਦਰਬਾਰ ਸਾਹਿਬ ਜੀ ਬੇਦਵੀਚ ਉਹਨੂੰ 5 ਦਿਨ ਪਹਿਲਾਂ ਅਯੁੱਧਿਆ ਚ ਅਮੇਸ਼ਾ ਜੀ ਦੇ ਨਾਲ ਬੈਠਾ ਤੇ ਉੱਥੋਂ ਦੇ ਬੀਜਪੀ ਦੇ ਮੰਤਰੀਆਂ ਦੇ ਲੀਡਰਾਂ ਦੇ ਨਾਲ ਬੈਠੇ ਹੋਣਾ ਤੇ ਉਸੇ ਦਿਨੀ ਗੱਲ ਚੱਲ ਪੈਣੀ ਕਿ ਅਕਾਲੀ ਦਲ ਤੇ ਬੀਜਪੀ ਦਾ ਅਲਾਈਂਸ ਹੋ ਗਿਆ ਦਾ ਮਤਲਬ ਗੱਲ ਕਲੀਅਰ ਹੋ ਗਈ ਆ ਕਿ ਅਕਾਲੀ ਦਲ ਜੂਸੀ ਅਲੀਗੇਸ਼ਨ ਲਾਉਂਦੇ ਰਹੇ ਆ ਬਾਦਲ ਪਰਿਵਾਰ ਉਹ ਬੇਦਵੀਆਂ ਦੇ ਵਿੱਚ ਮੁੱਖ ਦੋਸ਼ੀ ਸੀ ਤੇ ਅੱਜ ਵੀ ਹੈਗਾ ਉਹ ਸਭ ਤੋਂ ਵੱਡੀ ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਇਹ ਆ ਕਿ ਮੇਰੇ ਕੋਲ ਵੀ ਰਹੀ 3 ਮਹੀਨੇ ਜ਼ੋਰ ਲਾ ਲਿਆ ਔਰ ਪਹਿਲੇ ਕੈਪਟਨ ਅਮਰਿੰਦਰ ਸਿੰਘ ਵਲੇ ਵੇਖੋ ਸੈਂਸੈਰਿਟੀ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਜ਼ੋਰ ਲਾਇਆ ਸੀ ਕਿ ਪ੍ਰਦੀਪ ਤੇ ਦੂਸਰੇ ਜਿਹੜੇ ਬਰੇਟਾ ਦੇ ਸਾਰੇ ਫੜੇ ਜਾਣ ਤੇ ਕਿਤੇ ਕਿਸੇ ਇਹਨਾਂ ਦੀ ਉਕਸੁਕ ਪਤਾ ਨਹੀਂ ਸੀ ਲੱਗੀ ਇਮੀਡੀਏਟਲੀ ਇਲੈਕਸ਼ਨਾਂ ਅਨਾਉਂਸ ਹੋਣ ਤੇ ਉਹ ਬੰਦਾ ਉੱਥੇ ਪ੍ਰਗਟ ਹੁੰਦਾ ਉਹਦੇ ਤੋਂ ਬਾਅਦ ਇਹਨਾਂ ਦੀ ਅਲਾਈਅੰਸ ਦੀ ਗੱਲ ਕਰਦੀ ਆ ਉਹਦੇ ਬਾਅਦ ਅਜोध्या ਇਹ ਪੁਲਿਸ ਭੇਜ ਦੇ ਨੇ ਪੰਜਾਬ ਗਵਰਨਮੈਂਟ ਵਾਲੇ ਉਹ ਇਹਨਾਂ ਦੀ ਵੇਟ ਕਰ ਰਿਹਾ ਕਿ ਭਾਈ ਸਾਹਿਬ ਮੈਂ ਯੋਜਦੇ ਤੁਹਾਡਾ ਸਵਾਗਤ ਕਰਨ ਲਈ ਖੜਾ ਤੇ ਇਹਦੇ ਚ ਜਿਹੜਾ ਇਹੋ ਜਿਹੇ ਚੀਜ਼ਾਂ ਪੰਜਾਬ ਦੇ ਮਾਹੌਲ ਨੂੰ ਅਸ਼ਾਂਤ ਕਰਨ ਵਾਲੀਆਂ ਖਰਾਬ ਕਰਨ ਵਾਲੀਆਂ ਇਹਦੇ ਚ ਬੀਜੇਪੀ ਤੇ ਅਕਾਲੀ ਦਲ ਨੂੰ ਇਹਦਾ ਜਵਾਬ ਦੇਣਾ ਪੈਗਾ ਖਾਸ ਕਰਕੇ ਅਕਾਲੀ ਦਲ ਨੂੰ ਖਾਸ ਕਰਕੇ ਅਕਲਤਖ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਹ ਦੱਸਣਾ ਪੈਗਾ ਕਿ ਪਹਿਲੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਸਾਡੀ ਰਾਜਨੀਤਿਕ ਜਿਹੜੀ ਨਮਾਇਦਾ ਪਾਰਟੀ ਅਕਾਲੀ ਦਲ ਹੈ ਕੀ ਇਹ ਅਕਾਲੀ ਦਲ ਹੈ ਜਿਹਨੇ ਦਰਬਾਰ ਸਾਹਿਬ ਦੇ ਬੇਅਦਬੀ ਕਰਨ ਵਾਲੇ ਮੁੱਖ ਦੋਸ਼ਿਆਂ ਨੂੰ ਆਪਣੀ ਸ਼ਰਨ ਦਿੱਤੀ ਹੋਈ ਹੈ ਜੀ ਲੋਕ ਸਭਾ ਦੀ ਕੀ ਸਟ੍ਰੈਟਜੀ ਰਹੂਗੀ ਜੀ ਅਸੀਂ ਆਪਣੀ ਇਲੈਕਸ਼ਨ ਲੜਾਂਗੇ ਪਹਿਲੇ ਦਿਨ ਤੋਂ ਕਿਹਾ ਸੀ ਕਿ ਪੰਜਾਬ ਦੇ ਵਿੱਚ ਕਾਂਗਰਸ ਆਪਣੇ ਬਲਬੂਤੇ ਤੇ ਲੜੇਗੀ ਅੱਜ ਵੀ ਆਪਣੇ ਬਲਬੂਤੇ ਤੇ ਲੜਾਂਗੇ ਕੱਲ ਵੀ ਲੜਾਂਗੇ ਔਰ ਅਸੀਂ ਕਿਸੇ ਨਾਲ ਅਲਾਈਅੰਸ ਕਰਕੇ ਆਪਣੀ ਪਾਰਟੀ ਦਾ ਵजूद ਖਤਮ ਨਹੀਂ ਕਰ ਸਕਦੇ ਸੀ। ਸੇਮ ਸਾਹ ਕਹਿੰਦੇ ਨੇ ਕਿ ਤੇਰਾ ਜ਼ੀਰੋ ਹੋਣ ਵਾਲੀ ਆ ਪੰਜਾਬ 'ਚ ਇਸ ਵਾਰ। ਕਹਿੰਦੇ ਆਮ ਆਦਮੀ ਪਾਰਟੀ ਹੋ ਜਾ ਫਿਰ ਮੇਰੀ ਗੱਲ ਤੋਂ ਵੀਰ ਮਿਰਿਆ ਉੱਥੇ ਦੇ ਜੁਮਲਿਆ ਨਾਲ ਸਰਕਾਰਾਂ ਨਹੀਂ ਚੱਲਦੀਆਂ। ਕਿਸੇ ਨੂੰ ਕਹਿਣਾ ਕਿ ਤੂੰ ਬੇਈਮਾਨ ਆ। ਕਿਉਂ ਨਹੀਂ ਅਜੇ ਤੱਕ ਇਹਦੇ ਤੇ ਚਨਜੀਤ ਸਿੰਘ ਚੰਨੀ ਦੇ ਜਿਹੜਾ ਮੁੰਡਾ ਸੀ ਜਿਹਨੇ ਇੱਕ ਪਲੇਅਰ ਨੇ ਕਿਹਾ ਸੀ ਕਿ ਮੈਂ 2 ਕਰੋੜ ਦਿੱਤਾ ਉਹਦੇ ਮੁੰਡੇ ਦੀ ਤੇ ਨੌਕਰੀ ਬਣਦੀ ਸੀ ਜਿਹਦੇ ਨਾਲ ਬੈਠ ਕੇ ਇਹ ਕਰਕੇ ਇਸ ਚੀ ਮਿਨਿਸਟਰ ਦੀ ਕਿਸੇ ਗੱਲ ਨੂੰ ਤੁਸੀਂ ਪ੍ਰੈਸ ਵਾਲੇ ਸੀਰੀਅਸਲੀ ਨਾ ਲਿਆ ਕਰੋ ਇੰਡੀਆ ਗੱਟ ਜੋੜ ਨੂੰ ਕਿਸ ਤਰ੍ਹਾਂ ਦੇਖਦੇ ਕਿਉਂਕਿ ਨਤੀਸ਼ ਅਲੱਗ ਹੋ ਗਏ ਨੇ ਮਮਤਾ ਬੇਨਰਜੀਆ ਬਲੇ ਮੇਰੇ ਕੋ ਮਮਤਾ ਬੇਨਰਜੀਆ ਦੀ ਹੋਜੀ ਗੱਲ ਦੀ ਨਤੀਸ਼ ਕੁਮਾਰ 12 ਸਾਲਾਂ ਚ ਨੌ ਵਾਰੀ ਮੁੱਖ ਮੰਤਰੀ ਬਣਿਆ ਤੇ 12 ਸਾਲਾਂ ਚ ਉਹਨੇ ਨੌ ਪਾਰਟੀਆਂ ਚੇਂਜ ਕੀਤੀਆਂ ਇਹਦਾ ਮਤਲਬ ਕਿਸੇ ਪੋਲਿਟਿਕਲ ਆਦਮੀ ਦਾ ਕੋਈ ਕੈਰੇਕਟਰ ਤੇ ਹੋਣਾ ਚਾਹੀਦਾ ਕੋਈ ਉਹਦਾ ਸਟੈਂਡ ਹੋਣਾ ਚਾਹੀਦਾ ਕੋਈ ਉਹਦੇ ਚ اخلاق ਹੋਣਾ ਚਾਹੀਦਾ ਤੇ ਇਹੋ ਜਿਹੀ ਗੱਲਾਂ ਕਰਕੇ ਕਿ ਅੱਜ ਤੋਂ ਬਾਅਦ ਮੈਂ ਬੀਜੇਪੀ ਦੇ ਨਾਲ ਜੇ ਅਲਾਈਅንስ ਕਰੂੰਗਾ ਤੇ ਮੈਂ ਆਪਣੇ ਆਪ ਨੂੰ ਸਮਝੂਗਾ ਕਿ ਮੈਂ ਆਤਮ ਹੱਤਿਆ ਕਰ ਰਿਹਾ ਤੇ ਜਿਹੜਾ ਬੰਦਾ ਆਤਮ ਹੱਤਿਆ ਕਰਕੇ ਫਿਰ ਜਿੰਦਾ ਹੋ ਰਿਹਾ ਤੇ ਬਿਸ਼ਰਮੀ ਦੀ ਹੱਦ ਕੀ ਹੋ ਸਕਦੀ ਹੈ ਜਿੰਦਾਬਾਦ ਸਾਬਰੂਦੀ ਕਹਿੰਦੇ ਨੇ ਕਿ ਖਾਣਾ ਜੰਗੀ ਉਹ ਨਹੀਂ ਖਤਮ ਕਰ ਸਕਦੀ ਹਾਲ ਤੱਕ ਦਾ ਕਾਂਗਰਸ ਦੇ ਪਾਰਟੀ ਦੇ ਵਿੱਚ ਸੁਣੋ ਕਾਂਗਰਸ ਦੇ ਵਿੱਚ ਅੱਜ ਜਿੱਥੇ ਸਟੇਜ ਤੇ ਵੇਖ ਲਿਓ ਸਾਡੀ ਕੋਈ ਖਾਣਾ ਜੰਗੀ ਨਹੀਂ ਅਸੀਂ ਜਿੰਨੇ ਸੀਡਬੀਸੀ ਦੇ ਮੈਂਬਰ ਸਾਰੇ ਖੜੇ ਆ ਜਿਹੜਾ ਸਾਡਾ ਪ੍ਰੈਜ਼ੀਡੈਂਟ ਆ ਰਾਜਾ ਅਮਰਿੰਦਰ ਅਸੀਂ ਉਹਦੇ ਪਿੱਛੇ ਖੜੇ ਆ ਉਹ ਬੰਦੇ ਖਰਾਬ ਕਰ ਰਹੇ ਨੇ ਜਿਹੜੇ ਕਾਂਗਰਸ ਦੇ ਵਿੱਚ 2017 ਚ ਆਏ ਉਹਨਾਂ ਨੇ ਅੱਜ ਵੀ ਕਾਂਗਰਸ ਦਾ ਕਲਚਰ ਅਡਾਪਟ ਨਹੀਂ ਕੀਤਾ ਜਿੰਨਾ ਚਿਰ ਉਹਨਾਂ ਦੇ ਮਨ ਸਾਫ਼ ਨਹੀਂ ਹੋਣਗੇ ਉਹਨਾਂ ਚਿਰ ਮੈਂ ਇਹਨੂੰ ਗਾਨਾ ਜੱਗੀ ਨਹੀਂ ਕਹਿੰਦਾ ਮੈਂ ਇਹਨਾਂ ਨੂੰ ਇਹ ਕਹਿਣਾ ਕਿ ਜਿਹੜੀ ਅਫਸਰਵਾਦੀ ਜਿਹੜੀ ਹੁੰਦੀ ਹੈ ਉਹਨੂੰ ਕਹਿੰਦੇ ਉਹ ਆ ਬੈਠ ਕੇ ਮੀਟਿੰਗਾਂ ਕਰ ਰਹੇ ਨੇ ਜੀ ਮਹਿੰਦਰ ਕੇਪੀ ਸ਼ਮਸ਼ੇਰ ਤੋਂ ਲੋਹਾਰਾ ਜੀ ਮੈਂ ਆਖਿਆ ਜੀ ਜਿਹੜੇ ਮਰਜ਼ੀ ਕਰ ਤੁਸੀਂ ਇਹਦੇ ਬਾਰੇ ਫਿਕਰ ਨਾ ਕਰੋ ਕਾਂਗਰਸ ਨਹੀਂ ਪਹੁੰਚਾ ਕੇ ਰੱਖਦੀ ਕਾਂਗਰਸ ਛੱਡ ਗਿਆ ਸਿੱਧੂ ਦਾਣਾ ਸਾਨੂੰ ਸਰਦਾ ਨਹੀਂ ਮਿਲੇ ਅੱਜ ਫ ਚਲੋ ਮੈਨੂੰ ਜਿਹੜਾ ਲਿਖਤੀ ਆ ਮੈਂ ਭੇਜ ਦੇਣਾ ਉਹਨੂੰ